ਪਿੰਡ ਪੂਹਲਾ ਹੈ ਜੀ, ਮਾਝੇ ਦੇ ਰਹਿਣ ਵਾਲਿਆਂ ਨੂੰ ਪਤਾ ਹੈ, ਪੂਹਲਾ ਪਿੰਡ। ਤੇ ਇਹਦੇ ਨਾਲ ਹੀ ਬਾਬਾ ਦੀਪ ਸਿੰਘ ਦਾ ਪਿੰਡ, ਜਿਹਨੂੰ ਅਸੀਂ ਪਾਹੂਵਿੰਡ ਕਹਿੰਦੇ ਹਾਂ। ਇਹਦੇ ਨਾਲ ਹੀ ਪਿੰਡ ਹੈ ਨਵਾਬ ਕਪੂਰ ਸਿੰਘ ਦਾ ਸਿੰਘਪੁਰਾ, ਜਿਹੜਾ ਨਵਾਬ ਕਪੂਰ ਸਿੰਘ ਫੈਜ਼ਾ ਜਿਹੜੇ ਹੋਏ ਨੇ। ਇਹ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦੇ ਪਿਤਾ ਦਾ ਨਾਮ ਸੀ ਭਾਈ ਜੋਧ ਸਿੰਘ। ਕੁਝ ਵਿਦਵਾਨ ਕਹਿੰਦੇ ਨੇ ਇਹਨਾਂ ਦੀ ਸ਼ਹਾਦਤ ਮੁਕਤਸਰ ਦੀ ਧਰਤੀ ਤੇ ਹੋਈ ਹੈ। ਪਿਤਾ ਦੀ ਸ਼ਹਾਦਤ ਤੋਂ ਬਾਅਦ ਬੱਚੇ ਨੂੰ ਮਾਂ ਨੇ ਪਾਲਿਆ। ਇੱਕ ਇਹਨਾਂ ਦੀ ਭੈਣ ਸੀ, ਉਸ ਬੀਬੀ ਦਾ ਨਾਮ ਸੀ ਤਾਰੋ। ਬੀਬੀ ਤਾਰੋ ਤੇ ਤਾਰੂ ਸਿੰਘ ਇੱਕੋ ਹੀ ਨਾਂ ਸੀ, ਛੋਟੀ ਸੀ ਭੈਣ ਇਹਨਾਂ ਤੋਂ। ਮਾਂ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣੇ ਦੋਨਾਂ ਬੱਚਿਆਂ ਨੂੰ ਪਾਲਿਆ। ਉਹਨੇ ਬਾਣੀ ਪੜ੍ਹਾਣੀ, ਸਿਮਰਨ ਕਰਾਣਾ, ਗੁਰਬਾਣੀ ਨਾਲ ਜੋੜ ਕੇ ਰੱਖਣਾ, ਹੱਥ ਜੋੜ। ਉਸ ਮਾਈ ਨੇ, ਉਸ ਮਾਂ ਨੇ ਆਪਣੇ ਪੁੱਤਰ ਤੇ ਧੀ ਦੀ ਇਸ ਢੰਗ ਨਾਲ ਪਰਵਰਿਸ਼ ਕੀਤੀ। ਕੀਰਤਨ ਭਾਈ ਸਾਹਿਬ ਕਰਦੇ ਸਨ, ਬਾਣੀ ਪੜ੍ਹਨੀ ਆਉਂਦੀ ਸੀ, ਕਿਰਤ ਕਰਦੇ ਸਨ ਆਪਣੀ। ਤੇ ਕਹਿੰਦੇ ਨੇ ਮਾਂ ਜਦੋਂ ਕੇਸ ਵਾਹੁੰਦੀ ਸੀ, ਚਲੋ ਇੱਥੇ ਤੇ ਤੇਲ ਲਾਉਂਦੇ ਨੇ, ਸਾਨੂੰ ਪਤਾ ਹੈ ਜੀ, ਸਾਡੇ ਪਿੰਡਾਂ ਵਿੱਚ ਸੁੱਕੇ ਕੇਸਾਂ ਨੂੰ ਮਾਈਆਂ ਸਵੇਰੇ ਮੱਖਣ ਕੱਢ ਕੇ ਵੀ ਲਾਉਂਦੀਆਂ ਹੁੰਦੀਆਂ ਸਨ। ਲੱਸੀ ਨਾਲ ਸਿਰ ਧੋਣਾ, ਮੱਖਣ ਲਾਣਾ ਕਰਨਾ। ਤੇ ਉਹਨੇ ਮਾਂ ਨੂੰ ਬੜੇ ਸਵਾਲ ਕਰਨੇ, ਇਹ ਕੇਸ ਇੰਨੇ ਲੰਮੇ। ਤੇ ਮਾਂ ਨੇ ਕਹਿਣਾ, ਪੁੱਤ, ਜਿਹਦਾ ਕੇਸਗੜ੍ਹ ਕਾਇਮ ਹੈ ਨਾ, ਉਹਦਾ ਆਨੰਦਪੁਰ ਕਦੀ ਨਹੀਂ ਉੱਜੜਦਾ ਹੁੰਦਾ। ਬੜੇ ਡੂੰਘੀ ਗੱਲ ਕਰਨੀ ਮਾਂ ਨੇ। ਹਾਲਾਂਕਿ ਆਨੰਦਪੁਰ ਸਾਹਿਬ ਕੇਸਗੜ੍ਹ ਉਹ ਥਾਂ ਹੈ ਜਿੱਥੇ ਮਹਾਰਾਜ ਨੇ ਅੰਮ੍ਰਿਤ ਛਕਾਇਆ। ਕੇਸਗੜ੍ਹ ਕਿਲ੍ਹਾ ਨਹੀਂ, ਕਿਲ੍ਹੇ ਪੰਜ ਵੱਖਰੇ ਨੇ, ਗੜ੍ਹ ਸ਼ਬਦ ਕਰਕੇ ਅਸੀਂ ਕਿਲ੍ਹਾ ਕਹਿੰਦੇ। ਕੇਸਗੜ੍ਹ ਜਿਹਦਾ ਕਾਇਮ ਹੈ ਪੁੱਤਰ, ਉਹਦਾ ਆਨੰਦਪੁਰ ਕਦੀ ਨਹੀਂ ਉੱਜੜਦਾ, ਉਹਦੇ ਅੰਦਰ ਦੀ ਅਵਸਥਾ। ਸਮਾਂ ਲੰਘੀ ਗਿਆ, ਕਿਰਤ ਕਰਨੀ, ਇੰਨੀ ਬੰਦਗੀ ਕਰਦਾ ਸੀ, ਹਿੰਦੂ ਮੁਸਲਮਾਨ ਸਾਰੇ ਇਲਾਕੇ ਦੇ ਪਿਆਰ ਕਰਦੇ ਸਨ। ਇੱਕ ਦਿਨ ਇਹਨੇ ਕੀ ਦੇਖਿਆ, ਜੰਗਲ 'ਚ ਸਿੰਘ ਲੰਘੇ ਤੇ ਉਦੋਂ ਸ਼ਹਿਰਾਂ 'ਚੋਂ ਸਿੰਘਾਂ ਨੂੰ ਖਤਮ ਕਰ ਦਿੱਤਾ, ਜੰਗਲਾਂ ਚਲੇ ਗਏ, ਲੁਕ ਗਏ। ਚਲੋ ਬੀਜ ਨਾਸ ਕਰਨ ਤੇ ਤੁਲੀ। ਕੁਝ ਸਿੱਖ ਸਨ ਪਿੰਡਾਂ 'ਚ, ਸ਼ਹਿਰਾਂ 'ਚ ਰਹਿੰਦੇ, ਉਹਨਾਂ ਨੂੰ ਮਿਲ ਵਰਤਨੀਏ ਕਹਿੰਦੇ ਸਨ, ਜਿਹੜੇ ਹਕੂਮਤ ਨਾਲ ਵੀ ਮਿਲ ਲੈਂਦੇ ਸਨ। ਜੰਗਲ ਦੇਖਿਆ ਵੀ ਸਿੰਘ ਜਾਂਦੇ ਨੇ, ਕੱਪੜੇ ਉਹਨਾਂ ਦੇ ਪਾਟੇ, ਚੋਲੇ ਪਾਟੇ, ਗਾਤਰੇ ਪਾਟੇ ਤੇ ਪੱਤੇ ਖਾਣੇ। ਭਾਈ ਤਾਰੂ ਸਿੰਘ ਆਏ ਘਰ ਤੇ ਉਦਾਸ ਸਨ। ਮਾਂ ਨੂੰ ਕਹਿੰਦੇ ਆ, ਮਾਂ, ਅੱਜ ਸੱਚੀ ਮੁੱਚੀ ਆਨੰਦਪੁਰ ਵਾਲਾ ਫਿਰ ਖੇਡ ਵਾਪਰ ਗਈ ਹੈ। ਮੈਂ ਸਿੰਘ ਦੇਖੇ ਆ ਭੁੱਖਣ ਭਾਣੇ ਪੱਤੇ ਖਾਂਦੇ ਦੇਖੇ ਆ, ਕੱਪੜੇ ਨਹੀਂ ਉਹਨਾਂ ਦੇ ਤਨ ਤੇ, ਅੱਖਾਂ ਭਾਰੀਆਂ। ਮਾਂ ਨੇ ਕਿਹਾ, ਪੁੱਤ, ਸੇਵਾ ਲਈ ਕੋਈ ਬਹੁਤ ਵੱਡਾ ਪਸਾਰਾ ਨਹੀਂ ਚਾਹੀਦਾ, ਇੱਕ ਭਾਵਨਾ ਦਾ ਫੁਰਨਾ ਉੱਠ ਜਾਏ ਤੇ ਸੇਵਾ ਸਿਰੇ ਲੱਗ ਜਾਂਦੀ। ਮਾਂ, ਮੈਂ ਸਮਝਿਆ ਨਹੀਂ। ਕਹਿਣ ਲੱਗੀ, ਪੁੱਤ, ਮੈਂ ਰੋਜ਼ ਦਾਲ ਭਾਜੀ ਤੇ ਰੋਟੀ ਪਕਾ ਦਿਆਂਗੀ, ਤੁਸੀਂ ਦੋਵੇਂ ਭੈਣ ਭਰਾ ਸ਼ਾਮ ਨੂੰ ਜੰਗਲ ਵਿੱਚ ਜਾ ਕੇ ਲੰਗਰ ਛਕਾਇਆ ਕਰੋ। ਸ਼ਹਾਦਤ ਦਾ ਕਾਰਨ ਕੀ ਸੀ?
ਮਾਂ ਨੇ ਪਹਿਲੇ ਦਿਨ ਜੀ ਛਿੱਕੂ ਵਰਦੇ ਸਨ ਸਾਡੇ, ਚੰਗੇਰ ਤੇ ਛਿੱਕੂ, ਉਹਦੇ 'ਚ ਰੋਟੀਆਂ ਪਾ ਦਿੱਤੀਆਂ, ਦਾਲ ਦਾ ਭਾਂਡਾ। ਭੈਣ ਤੇ ਭਰਾ ਦੋਨੋਂ ਚੱਲ ਪਏ, ਜਿੱਥੇ ਸਿੱਖ ਸਨ ਜਾ ਕੇ ਲੰਗਰ ਛਕਾਇਆ। ਇਤਿਹਾਸ ਕਹਿੰਦਾ ਲੰਗਰ ਛਕਣ ਤੋਂ ਬਾਅਦ ਜਿਹੜਾ ਜਥੇਦਾਰ ਸੀ ਨਾ ਜੀ, ਉਸ ਜਥੇਦਾਰ ਉਹਨੇ ਅਰਦਾਸ ਜਿਹੜੀ ਕੀਤੀ, ਉਹ ਅਰਦਾਸ ਸੀ, ਅੰਨ ਪਾਣੀ ਤੇਰਾ ਦਿੱਤਾ ਹੈ, ਟਹਿਲ ਸੇਵਾ ਭਾਈ ਤਾਰੂ ਸਿੰਘ ਨੇ ਕੀਤੀ ਹੈ, ਗੁਰੂ ਗੋਬਿੰਦ ਸਿੰਘ ਕਿਰਪਾ ਕਰੀ ਇਹਦੀ ਸਿੱਖੀ ਕੇਸਾਂ ਦੇ ਨਾਲ ਨਿਭ ਜਾਏ, ਇਹਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਏ। ਗੁਰਮੁਖੋ, ਰੋਜ਼ ਲੋ ਤਪਣੀ, ਲੋਹ ਤਪਣੀ, ਤਵਾ ਤਪਣਾ, ਉਹਨਾਂ ਨੇ ਦੋਵਾਂ ਭੈਣ ਭਰਾਵਾਂ ਨੇ ਜਾ ਕੇ ਪ੍ਰਸ਼ਾਦੇ ਛਕਾਣੇ। ਜ਼ਕਰੀਆ ਖਾਂ ਸੀ ਹਾਕਮ ਉਸ ਵਕਤ, ਤੇ ਹਰ ਭਗਤ ਨਿਰੰਜਨੀਆ ਕੋਈ, ਯਾਦ ਰੱਖੋ, ਜਿੱਥੇ ਖੁਸ਼ਬੂ ਹੋਵੇਗੀ ਉੱਥੇ ਬਦਬੂ ਵੀ ਹੋਵੇਗੀ। ਖੁਸ਼ਬੂ ਲੰਘਦਿਆਂ ਨੂੰ ਆਪਣੇ ਵੱਲ ਖਿੱਚੇਗੀ ਤੇ ਬਦਬੂ ਦਾ ਸੁਭਾਅ ਹੈ ਬੈਠਿਆਂ ਹੋਇਆਂ ਨੂੰ ਵੀ ਖੰਡਾ ਕੇ ਚਲੀ ਜਾਏਗੀ। ਬਦਬੂ ਖੰਡਾਂਦੀ ਹੁੰਦੀ ਹੈ, ਯਾਦ ਰੱਖਿਓ, ਖੁਸ਼ਬੂ ਖਿੱਚਦੀ ਹੈ। ਜ਼ਕਰੀਏ ਨੇ ਪੁੱਛਿਆ, ਮੈਂ ਮਾਰਦਿਆਂ ਮਾਰ ਗਿਆ, ਖੰਭ ਗਿਆ, ਇਹ ਸਿੱਖ ਕਿਉਂ ਨਹੀਂ ਮਰਦੇ? ਹਰ ਭਗਤ ਨਿਰੰਜਨੀਏ ਨੇ ਕਿਹਾ, ਕਹਿਣ ਲੱਗਾ, ਸਿੱਖ ਕਿੱਥੋਂ ਮਰਨਗੇ ਜਿਹਦੇ ਤਾਰੂ ਸਿੰਘ ਵਰਗੇ ਸਿੱਖ ਪਿੰਡਾਂ 'ਚ ਜਿਉਂਦੇ ਨੇ ਤਾਂ। ਉਹਨੇ ਕਿਹਾ, ਮੈਂ ਸਮਝਿਆ ਨਹੀਂ। ਕਹਿੰਦਾ, ਜਿਨ੍ਹਾਂ ਨੂੰ ਤੂੰ ਮਾਰਨਾ ਚਾਹੁੰਦਾ, ਇਹਦੀ ਮਾਈ, ਇਹਦੀ ਭੈਣ ਤੇ ਆਪ, ਇਹ ਜਾ ਕੇ ਉਹਨਾਂ ਨੂੰ ਰਾਤ ਨੂੰ ਰੋਟੀਆਂ ਖਵਾਉਂਦੇ ਨੇ। ਉੱਥੇ ਪਤਾ ਸ਼ਬਦ ਕੀ ਲਿਖੇ? ਕਹਿੰਦੇ ਨੇ, ਆਪ ਸਹੇ ਉਹ ਨੰਗ ਅਰ ਭੁੱਖ, ਦੇਖ ਨਾ ਸਕੈ ਸਿੰਘਣ ਦੁੱਖ। ਵਾਹਣ ਵੱਟ ਅਰ ਕਰੈ ਮਜ਼ਦੂਰੀ, ਸਿੰਘਣ ਪਾਸ ਭੇਜੈ ਜ਼ਰੂਰੀ। ਆਪ ਅੱਗ ਸੇਕਦਾ ਹੈ ਤੇ ਸਿੱਖਾਂ ਨੂੰ ਕੱਪੜੇ ਬੁਣੇ ਹੋਏ ਗਰਮ ਦੇ ਕੇ ਆਉਂਦਾ। ਆਪ ਪੈਰਾਂ 'ਚ ਜੋੜਾ ਨਹੀਂ ਤੇ ਜੁੱਤੀਆਂ ਸਵਾ ਕੇ ਉਹਨਾਂ ਨੂੰ ਦਿੰਦਾ। ਸੱਚ ਇਹ 20 ਬੰਦੇ ਲਾਹੌਰ ਤੋਂ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਨਾ ਹੈ, ਅੱਜ ਉਹਨਾਂ ਦਾ ਸ਼ਾਂਤੀ ਕਰਨੀ ਚਾਹਨਾ। ਇਹਨਾਂ ਦੇ ਪਿੰਡ ਪੂਲੇ ਆ ਗਏ ਲਾਹੌਰ ਤੋਂ, ਸਾਰਾ ਪਿੰਡ ਇਕੱਠਾ ਹੋ ਗਿਆ। ਭਾਈ ਸਾਹਿਬ ਬਾਹਰ ਖੇਤਾਂ 'ਚ ਗਏ ਹੋਏ ਸਨ ਕੰਮ ਕਰਨ। ਸਨਮਾਨਯੋਗ ਮਾਤਾ ਜੀ ਨੂੰ ਤੇ ਭੈਣ ਨੂੰ ਮਿਲੇ, ਆ ਕੇ ਕਹਿੰਦੇ ਨੇ, ਭਾਈ ਤਾਰੂ ਸਿੰਘ ਬਾਰੇ ਕਿੱਥੇ ਹੈ? ਮਾਂ ਇੰਨਾ ਮਿੱਠਾ ਬੋਲੀ, ਕਹਿੰਦੀ, ਪੁੱਤ ਤੁਸੀਂ ਆਏ ਹੋ, ਮੈਂ ਲੰਗਰ ਪਕਾਇਆ ਹੋਇਆ ਹੈ, ਪਹਿਲਾਂ ਦੱਸੋ ਇੰਨੀ ਦੂਰੋਂ ਆਏ ਹੋ, ਲੰਗਰ ਛਕ ਲਓ। ਕਹਿੰਦੇ ਸੀ ਪ੍ਰਸ਼ਾਦਾ ਛਕਣ ਨਹੀਂ ਆਏ ਸੀ, ਬਾਗੀਆਂ ਨੂੰ ਜਿਹੜੀ ਰੋਟੀ ਖਵਾਉਂਦਾ ਉਹਨੂੰ ਪਕੜਨਾ ਹੈ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਆ ਗਏ ਜੀ। ਸਾਡਾ ਇਤਿਹਾਸ ਕਹਿੰਦਾ ਬੀਬੀ ਤਾਰੋ ਤੇ ਭਾਈ ਤਾਰੂ ਸਿੰਘ ਦੋਨਾਂ ਨੂੰ ਗ੍ਰਿਫਤਾਰ ਕੀਤਾ ਸੀ, ਦੋਨਾਂ ਨੂੰ ਫੜ ਲਿਆ। ਸਾਰਾ ਪਿੰਡ ਇਕੱਠਾ ਹੋ ਗਿਆ, ਹਿੰਦੂ ਵੀ ਮੁਸਲਮਾਨ ਵੀ। ਉੱਥੇ ਕਹਿੰਦੇ ਨੇ ਇੱਕ ਨੌਜਵਾਨ, ਉਹਨੇ ਅੱਗੇ ਵੱਧ ਕੇ ਕਿਹਾ ਹਾਕਮਾਂ ਨੂੰ, ਕਹਿੰਦਾ ਤੁਸੀਂ 20 ਜਣੇ ਹੋ ਸਿਪਾਹੀਆਂ ਨੂੰ, ਇਹ ਸਾਰਾ ਪਿੰਡ ਹੈ, ਇਹ ਤਾਰੋ ਕੇਵਲ ਤਾਰੂ ਸਿੰਘ ਦੀ ਭੈਣ ਨਹੀਂ, ਇਹ ਸਾਰੇ ਪਿੰਡ ਦੀ ਭੈਣ ਹੈ। ਇੱਕ ਬਜ਼ੁਰਗ ਨੇ ਕਿਹਾ ਸਾਰੇ ਪਿੰਡ ਦੀ ਧੀ ਹੈ।
ਤੁਸੀਂ ਨਹੀਂ ਲਿਜਾ ਸਕਦੇ। ਜਦੋਂ ਦਬਾਅ ਪਿਆ, ਸੱਚੀ ਮੁੱਚੀ ਭਾਈ ਤਾਰੂ ਸਿੰਘ ਨੂੰ ਲੈ ਗਏ, ਬੀਬੀ ਤਾਰੋ ਨੂੰ ਛੱਡ ਦਿੱਤਾ। ਕੁਝ ਕਹਿੰਦੇ ਹਿੰਦੂਆਂ ਨੇ ਸਪੋਰਟ ਕੀਤੀ ਸੀ ਉਸ ਵਕਤ। ਮੈਂ ਫਿਰ ਬੇਨਤੀ ਕਰਾਂਗਾ ਕਿ ਹਿਸਟਰੀ ਵਿੱਚ ਜਿੰਨੇ ਵੀ ਕਿਸੇ ਮਦਦ ਕੀਤੀ, ਉਹਨੂੰ ਲੁਕਾਈਏ ਨਾ। ਭਾਈ ਤਾਰੂ ਸਿੰਘ ਜਦੋਂ ਤੁਰਨ ਲੱਗਾ, ਮਾਂ ਤੇ ਧੀ, ਇਹ ਸਮਝੋ ਮਾਂ ਤੇ ਭੈਣ ਦੋਨੋਂ ਤਾਰੂ ਸਿੰਘ ਨੂੰ ਮਿਲੀਆਂ। ਪਹਿਲਾਂ ਮਾਂ ਦੇ ਪੈਰੀਂ ਹੱਥ ਲਾਇਆ ਤੇ ਉਹਦੇ ਕੇਸਾਂ ਨੂੰ ਛੂਹਿਆ ਮਾਂ ਨੇ। 25 ਸਾਲ ਦੀ ਉਮਰ ਸੀ, ਦਾੜ੍ਹਾ ਬੜਾ ਸੋਹਣਾ ਸੀ। ਦਾੜ੍ਹਾ ਵੇਖ ਕੇ ਚੁੰਮ ਕੇ ਕਹਿੰਦੀ ਹੈ, ਪੁੱਤ, ਮੈਂ ਮੱਖਣ ਲਾ ਲਾ ਕੇ ਤੇਰੇ ਕੇਸ ਪਾਲੇ ਆ, ਡੋਲੀਂ ਨਾ, ਸ਼ਹੀਦ ਹੋ ਜਾਈਂ, ਪਰ ਸਿੱਖੀ ਨੂੰ ਆਂਚ ਨਾ ਆਉਣ ਦੇਈਂ। ਕਿਹੋ ਜਿਹਾ ਹਿਰਦਾ ਹੋਵੇਗਾ, ਪਤੀ ਸ਼ਹੀਦ ਹੋ ਚੁੱਕਾ ਹੈ। ਭੈਣ ਨੂੰ ਮਿਲੇ, ਦੋਵੇਂ ਭੈਣ ਭਰਾ ਗਲਵੱਕੜੀ ਪਾ ਕੇ ਮਿਲੇ। ਬੀਬੀ ਤਾਰੋ ਨੇ ਇੱਕ ਸ਼ਬਦ ਕਿਹਾ, ਵੀਰ, ਤੂੰ ਚੱਲਾ ਹੈ, ਭੈਣਾਂ ਵੀਰਾਂ ਦੇ ਵਿਆਹ ਦੀਆਂ ਖੁਸ਼ੀ ਮਨਾਉਂਦੀਆਂ ਨੇ, ਤੂੰ ਸ਼ਹੀਦ ਹੋਵੇਂਗਾ, ਮੈਨੂੰ ਖੁਸ਼ੀ ਹੋਵੇਗੀ, ਪਰ ਘਬਰਾਈਂ ਨਾ, ਤੇਰੇ ਜਾਣ ਤੋਂ ਬਾਅਦ ਤੇਰੇ ਘਰ ਦਾ ਚੁੱਲ੍ਹਾ ਨਹੀਂ ਮੈਂ ਬੁੱਝਣ ਦਿਆਂਗੀ, ਇੱਥੇ ਰੋਟੀ ਪੱਕਦੀ ਹੀ ਰਹੇਗੀ, ਇਹ ਲੰਗਰ ਜ਼ਰੂਰ ਪੱਕੇਗਾ। ਚਲੇ ਗਏ ਭਾਈ ਤਾਰੂ ਸਿੰਘ। ਯਾਦ ਰੱਖਿਓ, ਅੱਜ ਕੱਲ੍ਹ ਇਹ ਪਾਕਿਸਤਾਨ 'ਚ ਪਿੰਡ ਪੜਾਣਾ ਸ਼ਾਇਦ, ਮੇਰਾ ਖਿਆਲ। ਇੱਥੇ ਫਿਰ ਇਹ ਰਾਤ ਰੁਕੇ। ਉਸ ਪਿੰਡ ਸਾਰੇ ਦੇ ਨੌਜਵਾਨ ਇਕੱਠੇ ਹੋਏ ਕਿ ਅਸੀਂ ਛੁਡਾ ਲੈਣਾ ਭਾਈ ਤਾਰੂ ਸਿੰਘ ਨੂੰ। ਇੰਨਾ ਪਿਆਰਾ ਸੀ ਨੌਜਵਾਨ ਇਹ। ਭਾਈ ਸਾਹਿਬ ਕੋਲ ਗਏ ਧਰਮਸ਼ਾਲਾ 'ਚ, ਉਹਨਾਂ ਕਿਹਾ, ਮੈਨੂੰ ਛੁਡਾ ਲਓਗੇ, ਸਾਰਾ ਪਿੰਡ ਮਾਰ ਦੇਣਗੇ। ਕਹਿੰਦੇ, ਇੱਕ ਕੰਮ ਕਰੋ, ਇਹ ਮੇਰੇ ਘਰ ਦਾ ਲੰਗਰ ਬੰਦ ਕਰਨ ਆਏ ਨੇ, ਤੁਸੀਂ ਘਰ ਘਰ ਚੁੱਲ੍ਹੇ ਬਾਲ ਦਿਓ। ਇਸ ਕਰਕੇ ਮੈਨੂੰ ਫੜਨ ਆਏ ਨੇ, ਮੈਂ ਸਿੱਖਾਂ ਨੂੰ ਰੋਟੀ ਖਵਾਨਾ, ਮੈਂ ਕੋਈ ਪਾਪ ਨਹੀਂ ਕੀਤਾ, ਮੈਂ ਕਤਲ ਨਹੀਂ ਕੀਤਾ, ਕੋਈ ਚੋਰੀ ਨਹੀਂ ਕੀਤੀ, ਮੈਂ ਹਕੂਮਤ ਨੂੰ ਪੂਰਾ ਟੈਕਸ ਮਾਮਲਾ ਦੇਣਾ। ਜੇ ਮੈਨੂੰ ਪਿਆਰ ਕਰਦੇ ਹੋ, ਤਾਰੂ ਸਿੰਘ ਦਾ ਚੁੱਲ੍ਹਾ ਘਰ ਘਰ ਵਿੱਚ ਬਲਣਾ ਸ਼ੁਰੂ ਹੋ ਜਾਏ। ਮੁੱਕਦੀ ਗੱਲ ਕੀ ਜੀ, ਭਾਈ ਸਾਹਿਬ ਨੂੰ ਲਾਹੌਰ ਲੈ ਗਏ। ਇਹਨਾਂ ਨੇ ਕਚਹਿਰੀ 'ਚ ਫਤਿਹ ਬੁਲਾਈ, ਜ਼ਕਰੀਆ ਖਾਨ ਨੂੰ ਸੱਤੇ ਕੱਪਣੀ ਅੱਗ ਲੱਗ ਗਈ। ਉਹਨੇ ਫਿਰ ਕਿਹਾ, ਤੂੰ ਬਾਗੀਆਂ ਨੂੰ ਰੋਟੀ ਖਵਾਨਾ ਹੈਂ। ਉਹਨੇ ਕਿਹਾ, ਬਾਗੀ ਨਹੀਂ, ਉਹ ਧਰਮੀ ਨੇ। ਤੇ ਇਤਿਹਾਸ ਗਵਾਹ ਹੈ, ਜਦੋਂ ਧਰਮੀ ਸੰਘਰਸ਼ ਕਰਦਾ ਹੋਇਆ ਕਾਮਯਾਬ ਹੋ ਜਾਏ ਤਾਂ ਹੀਰੋ ਬਣ ਜਾਂਦਾ ਹੈ, ਤੇ ਜੇ ਕਾਮਯਾਬ ਨਾ ਹੋਵੇ, ਹਕੂਮਤਾਂ ਉਹਨਾਂ ਨੂੰ ਗੱਦਾਰ ਕਹਿਣ ਲੱਗ ਪੈਂਦੀਆਂ। ਉਹਨੇ ਫਿਰ ਕਿਹਾ, ਵੇਖ, ਤੇਰੀਆਂ ਆਹ ਸਾਡੇ ਕੋਲ ਖਬਰਾਂ ਆਈਆਂ ਨੇ, ਤੂੰ ਆਹ ਕੁਝ ਕਰਨ ਨੂੰ। ਕਿਹਾ, ਮੈਂ ਲੰਗਰ ਛਕਾਨਾ। ਉਹਨਾਂ ਕਿਹਾ, ਕਿਉਂ? ਭਾਈ ਸਾਹਿਬ ਕਹਿੰਦੇ, ਸਿੱਖ ਦਾ ਧਰਮ ਹੈ, ਇਹ ਕਿਸੇ ਨੂੰ ਛਕਾ ਕੇ ਬਾਅਦ ਵੀ ਛਕਾਉਂਦਾ ਹੈ। ਅੱਜ ਵੀ ਯਾਦ, ਭਾਈ ਸਾਹਿਬ ਨੇ ਕਿਹਾ, ਮੈਂ ਲੰਗਰ ਛਕਾਨਾ, ਪਾਪ ਨਹੀਂ। ਮੇਰਾ ਗੁਰੂ ਕਹਿੰਦਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਫਿਰ ਉਹਨਾਂ ਕਿਹਾ ਵੀ ਤੂੰ ਮੁਸਲਮਾਨ ਹੋ ਜਾ।
ਇੰਨਾ ਸੋਹਣਾ, ਤੈਨੂੰ ਰਿਸ਼ਤਾ ਦਿਆਂਗੇ, ਜੋ ਕੁਝ ਲਾਲਚ ਦਿੰਦੇ ਨੇ। ਉਹ ਕਹਿੰਦਾ, ਮੈਨੂੰ ਮਾਂ ਨੇ ਸਿਰ ਤੇ ਹੱਥ ਫੇਰ ਕੇ ਕਿਹਾ ਸੀ, ਪੁੱਤ, ਤੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਉਹਨਾਂ ਕਿ ਤੈਨੂੰ ਇੰਨਾ ਕੇਸ ਦਾ ਤੈਨੂੰ ਪਿਆਰ ਹੈ, ਆਹ ਸ਼ਬਦ ਇੱਥੋਂ ਗੱਲ ਵਿਗੜੀ, ਤੇ ਇੰਨਾ ਕੇਸਾਂ ਨੂੰ ਪਿਆਰ ਕਰਨਾ ਹੈ? ਜ਼ਕਰੀਆ ਨੇ ਕਿਹਾ, ਜੁੱਤੀਆਂ ਮਾਰ ਕੇ ਤੇਰਾ ਕੇਸ ਉਡਾ ਦਿਆਂਗਾ, ਕੇਸ ਤੇਰੇ। ਭਾਈ ਤਾਰੂ ਸਿੰਘ ਬੋਲ ਕੇ ਕਹਿੰਦੇ ਆ, ਤੂੰ ਕੀ ਉਡਾਣਾ, ਮੈਂ ਜੁੱਤੀ ਮਾਰ ਕੇ ਤੈਨੂੰ ਅੱਗੇ ਲਾ ਕੇ ਲੈ ਜਾਵਾਂਗਾ। ਦੋ ਸਾਡਾ ਇਤਿਹਾਸ ਹੈ, ਇਹਨੂੰ ਸ਼ਰਧਾ ਨਾਲ ਸੁਣਿਓ। ਭਾਈ ਸਾਹਿਬ ਨੂੰ ਫਿਰ ਚਰਖੜੀ, ਹਾਲਾਂਕਿ ਕਈਆਂ ਨੂੰ ਇਹ ਪਤਾ ਨਹੀਂ, ਇੱਕ ਹਿਸਟਰੀ ਵਿੱਚ ਚਰਖੜੀ ਤੇ ਕੇਵਲ ਘੁਮਾਇਆ। ਇੱਕ ਚਰਖੜੀ ਹੁੰਦੀ ਦੰਦਿਆਂ ਵਾਲੀ ਜਿਹੜੀ ਸਰੀਰ ਨੂੰ ਕਤਰ ਦਿੰਦੀ, ਇੱਕ ਹੁੰਦੀ ਸਿਰਫ ਬੰਨ੍ਹ ਕੇ ਘੁਮਾਣਾ, ਹੱਡੀਆਂ ਟੁੱਟ ਜਾਂਦੀਆਂ ਨੇ, ਸਰੀਰ ਨਿਚੋੜਿਆ ਜਾਂਦਾ ਹੈ। ਚਰਖੜੀ ਤੇ ਘੁਮਾਇਆ, ਅਕਾਲ ਅਕਾਲ ਬੋਲਣ। ਜਦੋਂ ਥੱਲੇ ਲਾਇਆ, ਤੁਰਿਆ ਨਹੀਂ ਸੀ ਜਾਂਦਾ, ਫੜ ਕੇ ਲਿਆਏ। ਦੂਜੇ ਦਿਨ ਕਚਹਿਰੀ 'ਚ ਪੇਸ਼ ਹੋਏ, ਪੁੱਛਿਆ, ਦੱਸ ਹੁਣ। ਉਹਨੇ ਕਿਹਾ, ਮੈਂ ਸਿੱਖ ਹੀ ਰਹਿਣਾ, ਮੇਰੀ ਨਿਭੇਗੀ ਸਿੱਖੀ ਕੇਸਾਂ ਨਾਲ। ਪਿਆਰਿਓ, ਫਿਰ ਮੋਚੀ ਬੁਲਾਇਆ ਗਿਆ, ਨਾਈ ਨਹੀਂ। ਕਿਵੇਂ ਸ਼ਹੀਦ ਕੀਤਾ? ਮੋਚੀ ਬੁਲਾਇਆ ਤੇ ਜਿਹੜੀ ਰੰਬੀ ਨਹੀਂ ਹੁੰਦੀ ਇਹ ਕੱਟਣ ਵਾਲੀ, ਉਹਨੂੰ ਤਿੱਖਾ ਕੀਤਾ। ਭਾਈ ਸਾਹਿਬ ਦੀ ਖੋਪੜੀ ਇਸ ਤਰ੍ਹਾਂ ਲਾਈ ਜੀ, ਇਹ ਉਹਨਾਂ ਨੇ ਮੱਥੇ ਦੇ ਵਿੱਚ ਡੂੰਘੀ ਮਾਰੀ ਪਹਿਲਾਂ ਇਹ ਆਪਣੀ ਜਿਹੜੀ ਸੀ ਕੱਟਣ ਵਾਲੀ ਖੁਰਪੀ, ਰੰਬੀ। ਲਿਖਦਾ ਹੈ ਭਾਈ ਰਤਨ ਸਿੰਘ ਭੰਗੂ, ਕਹਿੰਦਾ, ਪੈਨੀ ਥੀ ਰੰਬੀ ਕਰੀ, ਧਰ ਮੱਥਿਓਂ ਦਈ ਦਬਾਈ। ਆ ਮੱਥੇ 'ਚ ਰੱਖ ਕੇ ਨਾ, ਇੱਥੇ ਇੱਥੇ ਰੱਖ ਕੇ ਟੇਢੀ ਪਹਿਲੀ ਸੱਟ ਮੋਚੀ ਨੇ ਮਾਰੀ, ਇੱਥੋਂ ਮਾਸ ਪਟਿਆ। ਪੈਨੀ ਥੀ ਰੰਬੀ ਕਰੀ, ਧਰ ਮੱਥਿਓਂ ਦਈ ਦਬਾਏ, ਮੱਥੇ ਤੇ ਕੰਨਾਂ ਤੌੜੀ, ਦੋਵਾਂ ਪਾਸੇ ਥੱਲੇ ਥੱਲੇ ਮੱਸੇ ਤੋਂ ਕੱਟਦੇ ਕੱਟਦੇ ਨਾ ਜੀ, ਦੋਵਾਂ ਸਾਈਡਾਂ ਤੋਂ, ਦੋਵਾਂ ਪਾਸਿਆਂ ਤੋਂ ਕੱਟਦੇ ਗੀਚੀ ਤੇ ਆ ਗਏ ਤੇ ਗੀਚੀ ਵਾਲੇ ਪਾਸੇ ਰੰਬੀ ਜ਼ੋਰ ਨਾਲ ਮਾਰੀ ਸੱਟ ਤੇ ਭਾਈ ਸਾਹਿਬ ਦੀ ਖੋਪੜੀ ਕੇਸਾਂ ਸਮੇਤ ਲਾਹ ਕੇ ਰੱਖ ਦਿੱਤੀ। ਪੈਨੀ ਥੀ ਰੰਬੀ ਕਰੀ, ਧਰ ਮੱਥਿਓਂ ਦਈ ਦਬਾਏ, ਮੱਥੇ ਤੇ ਕੰਨਾਂ ਤੌੜੀ, ਗੀਚੀਓਂ ਦਈ ਪਟਵਾਏ। ਸਾਰਾ ਕਹਿੰਦੇ ਨੇ ਚਿਹਰਾ ਭਾਈ ਸਾਹਿਬ ਦਾ ਖੂਨ ਨਾਲ ਭਿੱਜ ਗਿਆ। ਮੈਂ ਪਾਕਿਸਤਾਨ ਅਸੀਂ ਗਏ, ਵੀਰ ਜੀ ਬੈਠੇ ਕਵਿੰਦਰ ਸਿੰਘ ਵੀ, ਥਾਂ ਇੰਨਾ ਕੀ ਜਿੰਨਾ ਕਾ ਮਹਾਰਾਜ ਦਾ ਪਾਲਕੀ ਦਾ ਨਾ ਜੀ, ਇੰਨਾ ਹੀ ਥਾਂ ਹੈ ਭਾਈ ਸਾਹਿਬ ਦੀ ਸ਼ਹਾਦਤ ਵਾਲਾ। ਭਾਈ ਸਾਹਿਬ ਕੁਝ ਵਿਦਵਾਨ ਕਹਿੰਦੇ ਨੇ 22 ਦਿਨ, ਕੁਝ ਦਿਨ ਘੱਟ ਕਹਿੰਦੇ ਆ, ਕਹਿੰਦੇ ਖੂਨ ਨਾਲ ਇਹ ਛੱਪੜ ਲੱਗ ਗਿਆ। ਉੱਥੇ ਫਿਰ ਰਾਮਗੜੀਏ ਸਿੱਖ ਭਾਈ ਸਾਹਿਬ ਨੂੰ ਧਰਮਸ਼ਾਲਾ ਪਹਿਲਾਂ ਤੇ ਸੱਟ ਦਿੱਤਾ ਖਾਈ ਸੀ ਉਹਦੇ ਵਿੱਚ, ਅਕਾਲ ਅਕਾਲ ਜਪੀ ਜਾਏ। ਸਾਡੀ ਤਵਾਰੀਖ ਕਹਿੰਦੀ ਏ ਭਾਈ ਸਾਹਿਬ ਦੇ ਸਿਰ ਦੇ ਉੱਤੇ ਕੜਾਹੀ ਬੰਨੀ। ਇਹ ਬਜ਼ੁਰਗ ਮਾਈਆਂ ਨੂੰ ਪਤਾ ਹੋਣਾ, ਕੜਾਹ ਗਰਮ ਕਰਕੇ ਬੰਨਿਆ ਵੀ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਹੀ ਕਰੀ ਜਾਣ।
ਜ਼ਕਰੀਏ ਨੂੰ ਸੱਚਮੁੱਚ, ਅੱਜ ਅਸੀਂ ਸੁਣਾਉਂਦੇ ਨਹੀਂ ਇਹ ਗੱਲ, ਡਰਨੇ ਆ ਸੰਗਤ ਚੋਂ, ਅਸੀਂ ਉੱਤਰ ਕਿਉਂ ਦਿਆਂਗੇ, ਕਰਾਮਾਤ ਹੋ ਗਈ। ਯਾਦ ਰੱਖਿਓ, ਉਹ ਸਿੱਖ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਦਿਲੋਂ ਮੁਹੱਬਤ ਕਰਦਾ ਹੈ, ਉਹਦੀ ਜ਼ਬਾਨ ਤੇ ਗੁਰੂ ਵਰਤਦਾ ਹੈ। ਜ਼ਕਰੀਏ ਨੂੰ ਬੰਨ ਪਿਆ ਪਿਸ਼ਾਬ ਦਾ। ਸਾਡਾ ਇਤਿਹਾਸ ਕਹਿੰਦਾ ਭਾਈ ਸਾਹਿਬ ਦਾ ਜੋੜਾ ਉਹਦੇ ਸਿਰ 'ਚ ਮਾਰਦੇ ਰਹੇ, ਸੁੱਖ ਮਿਲਦਾ ਰਿਹਾ। ਉਸ ਜੋੜੇ ਨਾਲ, ਜ਼ਕਰੀਏ ਦੀ ਜੁੱਤੀ ਨਾਲ ਮੌਤ ਹੋਈ। ਜਿੱਦਣ ਜ਼ਕਰੀਆ ਮਰਿਆ, ਸਿੱਖਾਂ ਨੇ ਫਿਰ ਕਿਹਾ, ਜੇ ਕਹੋ ਤੇ ਅਸੀਂ ਇਹਨੂੰ ਜੋੜ ਦਈਏ ਖੋਪੜੀ। ਉਹਨਾਂ ਕਿਹਾ, ਨਹੀਂ, ਹੁਣ ਮੈਂ ਜਾਣਾ ਚਾਹਨਾ। ਰਤਨ ਸਿੰਘ ਭੰਗੂ ਲਿਖਦਾ, ਅੰਮ੍ਰਿਤਸਰ ਤੋਂ ਨੀਰ ਮੰਗਾਇਆ, ਜਲ ਮੰਗਾਇਆ, ਪੰਜ ਸਿੰਘ ਆਏ, ਭਾਈ ਸਾਹਿਬ ਨੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕਰਕੇ, ਸੱਚ ਅਰਦਾਸ ਕਰਕੇ ਮੱਥਾ ਟੇਕਿਆ। ਭਾਈ ਤਾਰੂ ਸਿੰਘ ਸ਼ਹਾਦਤ ਦਾ ਜਾਮ ਪੀ ਕੇ ਗੁਰੂ ਗੋਬਿੰਦ ਸਿੰਘ ਦੀ ਗੋਦੀ ਵਿੱਚ ਚਲਾ ਗਿਆ। ਮੈਂ